ਭਿਆਨਕ ਬਿਮਾਰੀ ਤੋਂ ਪੀੜਤ ਲੜਕੀ ਦੀ ਜਾਨ ਬਚਾਉਣ ਲਈ ਪਰਿਵਾਰ ਨੇ ਕੇਂਦਰ ਸਰਕਾਰ, ਪੰਜਾਬ ਸਰਕਾਰ, NRIs ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਲਗਾਈ ਗੁਹਾਰ। 17-18 ਕਰੋੜ ਦਾ ਇੰਜੈਕਸ਼ਨ ਲੱਗਣ ਨਾਲ ਲੜਕੀ ਦੀ ਬਚ ਸਕਦੀ ਜਾਨ। ਸ਼ਾਹਕੋਟ ਦੇ ਮੁਹੱਲਾ ਬਾਗਵਾਲਾ ਦੇ ਇੱਕ ਪਰਿਵਾਰ ਨੇ ਭਿਆਨਕ ਬਿਮਾਰੀ ਤੋਂ ਪੀੜਤ ਆਪਣੀ ਲੜਕੀ ਦੇ ਇਲਾਜ ਲਈ ਕੇਂਦਰ, ਪੰਜਾਬ ਸਰਕਾਰ, NRIs ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਗੁਹਾਰ ਲਗਾਈ ਹੈ। ਰਵੀ ਕੁਮਾਰ ਵਾਸੀ ਵਾਰਡ ਨੰਬਰ 8 ਮੁਹੱਲਾ ਬਾਗਵਾਲਾ ਸ਼ਾਹਕੋਟ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਉਹਨਾਂ ਦੱਸਿਆ ਕਿ ਉਸ ਦੀਆਂ ਪੰਜ ਲੜਕੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਅਤੇ ਇੱਕ ਲੜਕੀ ਨੂੰ ਉਸਨੇ ਰਿਸ਼ਤੇਦਾਰਾਂ ਦੇ ਸਹਿਯੋਗ ਨਾਲ ਵਿਆਹ ਦਿੱਤਾ। ਉਸਨੇ ਦੱਸਿਆ ਕਿ ਹੁਣ ਉਸਦੇ ਪਰਿਵਾਰ ਵਿੱਚ ਉਸ ਤੋਂ ਇਲਾਵਾ ਪਤਨੀ ਅਤੇ ਤਿੰਨ ਲੜਕੀਆਂ ਹਨ, ਜੋ ਪੜ੍ਹਾਈ ਕਰ ਰਹੀਆਂ ਹਨ। ਉਹਨਾਂ ਦੱਸਿਆ ਕਿ ਉਸਦੀ ਲੜਕੀ ਸਵਿਤਾ ਰਾਣੀ ਨੂੰ ਅਚਾਨਕ ਇੱਕ ਅਜਿਹੀ ਬਿਮਾਰੀ ਡੁਮੇਕ ਮਾਸਪੇਸ਼ੀ ਡਿਸਟ੍ਰੋਫੀ DMD ਲੱਗ ਗਈ, ਜਿਸ ਕਾਰਨ ਉਹ ਚੱਲ ਫਿਰ ਨਹੀਂ ਸਕਦੀ ਅਤੇ ਉਸ ਦੀਆਂ ਮਾਸਪੇਸ਼ੀਆਂ ਦਿਨੋਂ ਦਿਨ ਕਮਜ਼ੋਰ ਹੁੰਦੀਆਂ ਜਾ ਰਹੀਆਂ ਹਨ। ਉਹਨਾਂ ਦੱਸਿਆ ਕਿ ਉਸ ਦੀ ਬਿਮਾਰੀ ਬਾਰੇ ਸਾਨੂੰ ਵੀ ਕਰੀਬ 10 ਸਾਲ ਪਹਿਲਾਂ ਹੀ ਪਤਾ ਲੱਗਾ ਅਤੇ ਹੁਣ ਉਹ 25 ਸਾਲ ਦੀ ਹੋ ਗਈ ਹੈ। ਇਸ ਬਿਮਾਰੀ ਕਾਰਨ ਉਹ ਕਾਫੀ ਪਰੇਸ਼ਾਨ ਰਹਿੰਦੀ ਹੈ। ਉਹਨਾਂ ਦੱਸਿਆ ਕਿ ਉਸਨੇ ਆਪਣੀ ਲੜਕੀ ਦਾ ਕਾਫੀ ਇਲਾਜ ਕਰਵਾਇਆ, ਪਰ ਕੋਈ ਫਰਕ ਨਹੀਂ ਪਿਆ। ਉਹਨਾਂ ਦੱਸਿਆ ਕਿ ਲੜਕੀ ਦੀ ਜਾਨ ਬਚਾਉਣ ਲਈ ਕਰੀਬ 17-18 ਕਰੋੜ ਦਾ ਇੱਕ ਇੰਜੈਕਸ਼ਨ ਲੱਗਣਾ ਹੈ, ਜੋ ਉਸਦੀ ਪਹੁੰਚ ਤੋਂ ਬਾਹਰ ਹੈ, ਕਿਉਂਕਿ ਜੇ ਉਹ ਲੜਕੀ ਦੀ ਜਾਨ ਬਚਾਉਣ ਲਈ ਆਪਣਾ ਮਕਾਨ ਤੱਕ ਵੀ ਵੇਚ ਦੇਵੇ ਤਾਂ ਵੀ ਉਹ ਲੜਕੀ ਦਾ ਇਲਾਜ ਨਹੀਂ ਕਰਵਾ ਸਕੇਗਾ। ਪੀੜਤ ਲੜਕੀ ਦੇ ਪਿਤਾ ਰਵੀ ਕੁਮਾਰ ਅਤੇ ਮਾਤਾ ਕੋਮਲ ਰਾਣੀ ਨੇ ਭਰੇ ਮਨ ਨਾਲ ਕੇਂਦਰ ਸਰਕਾਰ, ਪੰਜਾਬ ਸਰਕਾਰ, NRIs ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਉਹ ਲੜਕੀ ਦੇ ਇਲਾਜ ਲਈ ਅੱਗੇ ਆਉਣ, ਤਾਂ ਜੋ ਉਹਨਾਂ ਦੀ ਲੜਕੀ ਵੀ ਆਮ ਲੋਕਾਂ ਵਾਂਗ ਚੱਲ ਫਿਰ ਸਕੇ ਅਤੇ ਲੰਮੀ ਜ਼ਿੰਦਗੀ ਜੀ ਸਕੇ। ਇਸ ਮੌਕੇ ਵਾਰਡ ਨੰਬਰ 8 ਦੇ MC ਰਾਖੀ ਮੱਟੂ ਨੇ ਕਿਹਾ ਕਿ ਰਵੀ ਕੁਮਾਰ ਦਾ ਪਰਿਵਾਰ ਬਹੁਤ ਮਿਹਨਤੀ ਹੈ, ਪਰ ਘਰ ਦੇ ਹਾਲਾਤ ਲੜਕੀ ਦਾ ਇਲਾਜ ਕਰਵਾਉਣ ਤੋਂ ਅਸਮਰੱਥ ਹਨ, ਜਿਸ ਲਈ ਕੇਂਦਰ ਸਰਕਾਰ, ਪੰਜਾਬ ਸਰਕਾਰ, NRIs ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਉਹ ਲੜਕੀ ਦੇ ਇਲਾਜ ਲਈ ਗਰੀਬ ਪਰਿਵਾਰ ਦੀ ਮਦਦ ਕਰਨ, ਤਾਂ ਜੋ ਲੜਕੀ ਦੀ ਜਾਨ ਬਚਾਈ ਜਾ ਸਕੇ। ਉਹਨਾਂ ਕਿਹਾ ਕਿ ਪੀੜਤ ਲੜਕੀ ਦੇ ਪਿਤਾ ਦਾ ਮੋਬਾਈਲ ਨੰਬਰ 9517627276 ਤੇ ਸੰਪਰਕ ਕਰਕੇ ਪਰਿਵਾਰ ਨੂੰ ਸਹਿਯੋਗ ਕੀਤਾ ਜਾ ਸਕਦਾ ਹੈ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਇਹ ਮੇਰਾ ਨਾਮ ਰਵੀ ਕੁਮਾਰ ਹੈ ਜੀ। ਮੈਂ ਸ਼ਾਹਕੋਟ ਦਾ ਰਹਿਣ ਵਾਲਾ, ਮੁਹੱਲਾ ਬਾਗਵਾਲਾ ਜੀ। ਮੇਰੀ ਬੇਟੀ ਦਾ ਨਾਮ ਸਵਿਤਾ ਰਾਣੀ ਹੈਗਾ ਜੀ। ਇਹਨੂੰ ਨਾ ਮਤਲਬ ਕਿ ਬਚਪਨ ਵਿੱਚ ਜਦੋਂ ਇਹ ਮਤਲਬ ਕਿ 8-10 ਸਾਲ ਦੀ ਸੀਗੀ, ਇਹਨੂੰ ਮਤਲਬ ਕਿ ਤੁਰਨ ਵਿੱਚ ਕਠਿਨਾਈ ਆਉਂਦੀ ਸੀਗੀ। ਸਾਨੂੰ ਇਸ ਬਿਮਾਰੀ ਦਾ ਪਤਾ ਨਹੀਂ ਸੀਗਾ। ਇਹ ਮਤਲਬ ਬਿਮਾਰੀ ਬੜੀ ਖਤਰਨਾਕ ਇਹ ਹੈਗੀ ਹੈ। ਸਾਨੂੰ ਹੁਣ 10 ਸਾਲ ਤੋਂ ਪਤਾ ਲੱਗਾ ਕਿ ਇਹਨੂੰ ਮਸਕੂਲਰ ਡਿਸਟ੍ਰੋਫੀ ਹੈ, ਜਿਸ ਨੂੰ ਮਤਲਬ DMD ਵੀ ਕਹਿ ਦਿੰਦੇ ਹੈਗੇ ਆ। ਅਤੇ ਇਹ ਹੁਣ ਮਤਲਬ ਇੱਕ ਇਹਦੇ ਕੋਲ ਤੁਰਿਆ ਵੀ ਨਹੀਂ ਜਾਂਦਾ ਪਿਆ ਹੈਗਾ। ਅਸੀਂ ਗਰੀਬ ਪਰਿਵਾਰ ਹੈਗੇ ਹਾਂ ਵੀ ਇੰਨੇ ਅਸੀਂ ਮਤਲਬ ਕਿ ਇਲਾਜ ਨਹੀਂ ਕਰਾ ਸਕਦੇ। ਥੋੜ੍ਹਾ ਬਹੁਤਾ ਤਾਂ ਅਸੀਂ ਇਲਾਜ ਕਰਾਈ ਜਾਂਦੇ ਹੈਗੇ ਹਾਂ।
ਹੁਣ ਕੀ ਹੈ ਕਿ ਇਹਦੇ ਇਲਾਜ ਵਾਸਤੇ ਕੋਈ ਐਲੋਪੈਥੀ ਵਿੱਚ ਕੋਈ ਇਲਾਜ ਨਹੀਂ ਹੈਗਾ। ਇਹਦਾ ਇਲਾਜ ਹੈਗਾ ਵੀ ਇੱਕ ਸਰਕਾਰ ਨੇ ਟੀਕਾ ਬਣਾਇਆ, ਉਹਦੀ ਕੋਸਟ 17-18 ਕਰੋੜ ਰੁਪਈਏ ਹੈਗੀ ਹੈ। ਹੁਣ ਇੰਨੇ ਕੋਈ ਵੀ ਨੋਰਮਲ ਘਰ ਨਹੀਂ ਐਫਰਟ ਕਰ ਸਕਦਾ ਹੈਗਾ। ਅਤੇ ਅਸੀਂ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ, ਪੀਐਮ ਸਾਹਿਬ ਨੂੰ, ਸ਼੍ਰੀ ਨਰਿੰਦਰ ਮੋਦੀ ਜੀ ਨੂੰ ਅਤੇ ਭਾਰਤ ਦੇ ਰਾਸ਼ਟਰਪਤੀ ਜੀ ਨੂੰ ਅਪੀਲ ਕਰਦੇ ਹਾਂ ਅਤੇ ਨਾਲ ਹੀ ਸਮਾਜ ਮਤਲਬ ਜੋ ਵੀ ਸਮਾਜ ਸੇਵੀ ਸੰਸਥਾ ਵਾ, NRI ਸੰਸਥਾਵਾਂ ਹੈਗੀਆਂ ਵਾ, ਵੀ ਜੋ ਵੀ ਮਤਲਬ ਕਿ ਜਿੰਨਾ ਵੀ ਚਾਹਣ ਵੀ ਸਾਡੀ ਹੈਲਪ ਕਰਨ, ਤਾਂ ਜੋ ਅਸੀਂ ਬੇਟੀ ਦਾ ਇਲਾਜ ਕਰਾ ਸਕੀਏ, ਕਿਉਂਕਿ ਇਹ ਟੀਕੇ ਦੀ ਕੀਮਤ ਕਰੋੜਾਂ ਦੇ ਹਿਸਾਬ ਨਾਲ ਹੈਗੀ ਆ ਅਤੇ ਇਹਨਾਂ ਦੀ ਮਦਦ ਨਾਲ ਹੀ ਇਹ ਇਲਾਜ ਕੀਤਾ ਜਾ ਸਕਦਾ, ਤਾਂ ਜੋ ਮੇਰੀ ਬੇਟੀ ਚੱਲ ਫਿਰ ਸਕੇ, ਬਾਕੀਆਂ ਵਾਂਗ ਵੀ ਮਤਲਬ ਦੁਨੀਆ ਦੇਖ ਸਕੇ, ਬਾਹਰ ਤੁਰ ਫਿਰ ਸਕੇ। ਹਾਂਜੀ।
ਕੀ ਨੰਬਰ ਕੀ ਹੈਗਾ ਤੁਹਾਡਾ ਜਿਹੜਾ ਕਿ ਸੰਸਥਾ ਤੁਹਾਡੇ ਨਾਲ ਸੰਪਰਕ ਕਰ
ਹਾਂਜੀ, 9517627276।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਖੀ ਮੱਟੂ, ਵਾਰਡ ਨੰਬਰ 8 ਤੋਂ MC। ਇਹ ਸਾਡੇ ਰਵੀ ਕੁਮਾਰ ਭਾਜੀ ਵਾਰਡ ਤੋਂ, ਇਹਨਾਂ ਦੇ ਬੇਟੀ ਸਵਿਤਾ, ਜੋ ਕਿ ਲੰਬੇ 10 ਸਾਲ ਤੋਂ ਬਿਮਾਰੀ ਨਾਲ ਝੂਲ ਰਹੇ ਆ ਔਰ ਇਹ ਮਸਲ ਦੀ ਪ੍ਰੋਬਲਮ ਹੋਣ ਕਰਕੇ ਵਿਚਾਰੀ ਬੇਟੀ ਨਾ ਤੁਰ ਫਿਰ ਨਹੀਂ ਸਕਦੀ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਔਰ NRI ਸੰਸਥਾ ਵੱਲੋਂ ਬੇਟੀ ਦੀ ਵੱਧ ਤੋਂ ਵੱਧ ਮਦਦ ਦੀ ਅਪੀਲ ਕਰਦੇ ਹਾਂ, ਤਾਂ ਕਿ ਇਹ ਬੇਟੀ ਆਪਣੇ ਪੈਰਾਂ 'ਤੇ ਤੁਰ ਫਿਰ ਸਕੇ।
ਅੱਛਾ, ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ?
ਪਰਿਵਾਰ ਦੇ ਹਾਲਾਤ ਬਹੁਤ, ਕੰਡੀਸ਼ਨ ਇਹਨਾਂ ਦੀ ਮਾੜੀ ਹੈ। ਇਹਨਾਂ ਦੀ ਪੰਜ ਬੇਟੀਆਂ ਸੀ ਔਰ ਇੱਕ ਦੀ ਡੈਥ ਹੋ ਗਈ ਔਰ ਇੱਕ ਇਹਨਾਂ ਨੇ ਜਿੱਦਾਂ ਰਿਸ਼ਤੇਦਾਰਾਂ ਨੂੰ ਦੇ ਦਿੱਤੀ, ਉਹਦੀ ਮੈਰਿਜ ਕਰਵਾਈ ਔਰ ਤਿੰਨ ਬੇਟੀਆਂ ਇਹਨਾਂ ਕੋਲ ਆ, ਜਿੱਦਾਂ ਕਿ ਇਹਨਾਂ ਵਿੱਚੋਂ ਇੱਕ ਸਵਿਤਾ ਬੇਟੀ ਇਹਨਾਂ ਦੀ ਹੈ। ਇਹ ਪੜ੍ਹ ਰਹੀ ਹੈ, ਘਰ ਬੈਠੇ ਪੜ੍ਹਦੀ ਹੈ। ਕੋਂਫੀਡੈਂਸ ਇਹ 'ਚ ਬਹੁਤ ਆ ਉੱਦਾਂ, ਪਰ ਆਪਾਂ ਕਹਿੰਦੇ ਹਾਂ ਕਿ ਚਲੋ ਆਪਾਂ ਸਾਰੇ ਦੀ ਹੈਲਪ ਦੇ ਨਾਲ ਇਸ ਬੇਟੀ ਦੀ ਸਹਾਇਤਾ ਕਰੀਏ। ਵੱਧ ਤੋਂ ਵੱਧ ਆਪਾਂ NRI ਵੀਰਾਂ ਕੋ ਜਾਂ ਸਮਾਜਿਕ ਸੰਸਥਾ ਹੈਗੀਆਂ ਵਾ, ਵੱਧ ਤੋਂ ਵੱਧ ਅਪੀਲ ਕਰਕੇ ਇਹਦਾ ਸਹਿਯੋਗ ਕਰੀਏ।